ਸ਼੍ਰੋਮਣੀ ਅਕਾਲੀ ਦਲ ਨੇ ਟਿਕਟਾਂ ਤਾਂ ਜ਼ਰੂਰ ਵੰਡ ਦਿੱਤੀਆਂ ਨੇ, ਪਰ 7 ਟਿਕਟਾਂ ਦੇ ਵਿੱਚੋਂ ਜਿਹੜੀ ਸੰਗਰੂਰ ਤੋਂ ਟਿਕਟ ਦਿੱਤੀ ਗਈ ਹੈ ਸਾਬਕਾ ਵਿਧਾਇਕ ਇਕਬਾਲ ਸਿੰਘ ਝੁੰਦਾ ਨੂੰ, ਸੁਖਦੇਵ ਸਿੰਘ ਢੀਂਡਸਾ ਨੂੰ ਕਿਨਾਰੇ ਕਰਕੇ ਝੁੰਦਾ ਨੂੰ ਉਮੀਦਵਾਰ ਬਣਾਇਆ ਗਿਆ। ਆਖਰਕਾਰ ਇਹ ਕਿਉਂ ਹੋਇਆ, ਕਿਹੜੀ ਸਾਰੀ ਸਥਿਤੀ ਪੈਦਾ ਹੋ ਗਈ ਕਿ ਜਿਹੜਾ ਐਡੇ ਵੱਡੇ ਦਾਅਵੇਦਾਰੀ ਦੇ ਬਾਵਜੂਦ ਢੀਂਡਸਾ ਦੀ ਟਿਕਟ ਪੱਕੀ ਨਾ ਹੋ ਸਕੀ? ਪਹਿਲਾਂ ਵੀ ਚੋਣ ਲੜੀ ਹੈ, ਪਰਿਵਾਰ ਹਮੇਸ਼ਾ ਲੋਕ ਸਭਾ ਚੋਣ ਲੜਦਾ ਰਿਹਾ, ਲਗਭਗ 3 ਤੋਂ 4 ਚੋਣਾਂ ਸੰਗਰੂਰ ਲੋਕ ਸਭਾ ਹਲਕੇ ਤੋਂ ਪਰਿਵਾਰ ਲੜ ਚੁੱਕਿਆ, ਟਿਕਟ ਕਿਉਂ ਨਹੀਂ ਮਿਲੀ? ਇਹ ਵੱਡਾ ਸਵਾਲ ਹੈ ਤੇ ਸੰਗਰੂਰ ਨਹੀਂ, ਪੰਜਾਬ ਦੇ ਸਿਆਸੀ ਹਲਕਿਆਂ ਦੇ ਅੰਦਰ ਇਸ ਸਵਾਲ ਨੂੰ ਵਾਰ-ਵਾਰ ਪੁੱਛਿਆ ਜਾ ਰਿਹਾ। ਜਿਹੜੀ ਕਹਾਣੀ ਸਾਡੇ ਕੋਲ ਆਈ ਹੈ, ਤੁਹਾਨੂੰ ਹੈਰਾਨ ਕਰ ਦੇਵੇਗੀ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ Sukhbir Singh Badal ਚਾਹੁੰਦੇ ਸੀ ਢੀਂਡਸਾ ਹੁਣਾਂ ਨੂੰ ਟਿਕਟ ਦਿੱਤੀ ਜਾਵੇ, ਪਰ ਇੱਕ ਵੱਡਾ ਰੋੜਾ ਜਿਹੜਾ ਉਹ ਰਾਹ 'ਚ ਬਣ ਗਿਆ। ਆਖਰਕਾਰ ਉਹ ਰੋੜਾ ਕਿਹੜਾ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਅਕਾਲੀ ਦਲ, ਜਿਹੜਾ ਸੰਯੁਕਤ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਰਲੇਵਾਂ ਜਿਹੜਾ ਉਹ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਕੁਝ ਸਮਾਂ ਪਹਿਲਾਂ ਹੀ ਅਕਾਲੀ ਦਲ 'ਚ ਕੀਤਾ ਸੀ। ਉਸ ਸਮੇਂ ਤੋਂ ਚਰਚਾ ਇਹ ਸੀ ਕਿ Parminder Singh Dhindsa ਦੀ ਟਿਕਟ 99% ਪੱਕੀ ਹੈ। ਝੁੰਦਾ ਦਾ ਨਾਂ ਤਾਂ ਬਹੁਤ ਬਾਅਦ 'ਚ ਆਇਆ, ਪਰ ਗੱਲ ਕੀ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਪੈਰ ਪਿੱਛੇ ਖਿੱਚਣੇ ਪੈ ਗਏ। ਅਕਾਲੀ ਦਲ ਦੇ ਇੰਟਰਨਲ ਸੂਤਰ ਦੱਸਦੇ ਐ ਤੇ ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਪਰਿਵਾਰ, ਯਾਨੀ ਕਿ ਬਾਦਲ ਪਰਿਵਾਰ ਚਾਹੁੰਦਾ ਸੀ ਕਿ Parminder Singh Dhindsa ਨੂੰ ਟਿਕਟ ਦਿੱਤੀ ਜਾਵੇ। ਉਹਨਾਂ ਦੇ ਨਾਲ ਕੁਝ ਵਾਅਦੇ ਕੀਤੇ ਗਏ ਸੀ ਅਕਾਲੀ ਦਲ 'ਚ ਵਾਪਸ ਲਿਆਉਣ ਸਮੇਂ, ਉਹ ਪੂਰੇ ਕੀਤੇ ਜਾਣੇ ਸਨ ਅਤੇ ਇਸ ਕੜੀ ਦੇ ਅੰਦਰ ਟਿਕਟ ਦੇਣ ਦੇ ਲਈ ਜਿਹੜਾ ਰਾਜੀ ਸੀਗਾ ਅਕਾਲੀ ਦਲ। ਅਕਾਲੀ ਦਲ ਦੇ ਅੰਦਰ ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਕੁਝ ਵੀ ਨਹੀਂ ਇਸ ਸਮੇਂ, ਤਾਂ ਬਾਦਲ ਪਰਿਵਾਰ ਪੂਰੀ ਤਰ੍ਹਾਂ ਨਾਲ ਇੱਛੁਕ ਸੀਗੀ। ਪਰ ਸਭ ਤੋਂ ਵੱਡਾ ਰੋੜਾ ਜਿਹੜਾ ਢੀਂਡਸਾ ਦੇ ਰਾਹ ਦੇ ਵਿੱਚ ਆਇਆ, ਉਹ ਇਹ ਸੀ ਕਿ ਇਸ ਲੋਕ ਸਭਾ ਦੇ 9 ਵਿਧਾਨ ਸਭਾ ਹਲਕੇ ਨੇ ਤੇ ਉਹਨਾਂ 9 ਵਿਧਾਨ ਸਭਾ ਹਲਕਿਆਂ ਦੇ 7 ਹਲਕਾ ਇੰਚਾਰਜਾਂ ਨੇ ਢੀਂਡਸਾ ਦੇ ਨਾਂ ਤੋਂ ਪੈਰ ਪਿੱਛੇ ਖਿੱਚ ਲਏ ਅਤੇ ਜਿਹੜੀ ਹੈ ਡਟ ਕੇ ਪੈਰਵੀ ਕੀਤੀ ਇਕਬਾਲ ਸਿੰਘ ਝੁੰਦਾ ਦੀ। ਤਾਂ ਇਸ ਕਰਕੇ ਇਕਬਾਲ ਸਿੰਘ ਝੁੰਦਾ ਜਿਹੜੇ ਆ ਉਹ ਆਪਣਾ ਕਹਿ ਲਓ ਕਿ ਟਿਕਟ ਲੈਣ 'ਚ ਕਾਮਯਾਬ ਹੋ ਗਏ ਅਤੇ ਢੀਂਡਸਾ ਪਿੱਛੇ ਰਹਿ ਗਏ। ਢੀਂਡਸਾ ਦੀ ਟਿਕਟ ਤੇ ਜਿਹੜਾ ਵੱਡਾ ਕੱਟ, ਜਿਹੜੀ ਆਰੀ ਚਲਾਈ ਹੈ, ਉਹ 7 ਹਲਕਾ ਇੰਚਾਰਜ ਨੇ, ਜਿਹਦੇ ਵਿੱਚੋਂ ਕੁਝ ਕੁ ਨਾਮ ਅਹਿਮ ਨੇ, ਜਿਹਦੇ ਵਿੱਚੋਂ ਬਰਨਾਲਾ ਤੋਂ ਮਲਕੀਤ ਕੀਤੂ ਦੇ ਪੁੱਤਰ ਕੁਲਵੰਤ ਕੀਤੂ ਬਰਨਾਲਾ ਦੇ ਹਲਕਾ ਇੰਚਾਰਜ ਨੇ, ਸਤਨਾਮ ਰਾਹੀ ਭਦੌੜ ਦੇ ਹਲਕਾ ਇੰਚਾਰਜ ਨੇ, ਸੰਗਰੂਰ ਦੇ ਹਲਕਾ ਇੰਚਾਰਜ ਜਿਹੜੇ ਨੇਗੇ ਆਪਣਾ ਵਿਨਰਜੀਤ ਸਿੰਘ ਗੋਲਡੀ, ਇਹ ਕੁਝ ਪ੍ਰਮੁੱਖ ਨਾਂ ਨੇ। ਫਿਰ ਮਲੇਰਕੋਟਲਾ ਦੇ ਹਲਕਾ ਇੰਚਾਰਜ ਨੇ ਬੀਬਾ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਸਾਰੀ ਕਹਾਣੀ ਜਿਹੜੀ ਆ ਉਹ ਬੁਣੀ ਗਈ ਅਤੇ ਢੀਂਡਸਾ ਦੀ ਟਿਕਟ ਦਾ ਵਿਰੋਧ ਕੀਤਾ ਗਿਆ। ਕਾਰਨ ਬਹੁਤ ਦਿੱਤੇ ਨੇ ਇਹਨਾਂ ਲੋਕਾਂ ਨੇ, ਸਿਰਫ ਦੋ ਦੱਸੇ ਜਾਂਦੇ ਆ, ਇੱਕ Parminder Singh Dhindsa ਖੁਦ ਹੋ ਸਕਦੇ ਆ, ਦੂਜਾ ਬਾਬੂ ਪ੍ਰਕਾਸ਼ ਚੰਦ ਗਰਗ ਜਿਹੜੇ ਆ ਉਹ ਧੂਰੀ ਹਲਕੇ ਦੇ ਇੰਚਾਰਜ ਸੀਗੇ, ਅੱਜ ਕੱਲ੍ਹ ਸ਼ਾਇਦ ਉਹ ਸੰਗਰੂਰ ਦੁਬਾਰਾ ਲਾ ਦਿੱਤੇ ਹੁਣ ਤਾਂ ਪਤਾ ਨਹੀਂ, ਕਿ ਉਹ ਹੱਕ 'ਚ ਖੜ੍ਹੇ ਆ, ਬਾਕੀ ਸਾਰੇ ਢੀਂਡਸਾ ਸਾਹਿਬ ਦੇ ਵਿਰੋਧ 'ਚ ਖੜ੍ਹਦੇ ਹੋਏ ਨਜ਼ਰ ਆਏ ਆ।
ਸੰਗਰੂਰ ਦੇ ਵਿੱਚੋਂ ਟਕਸਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੇ ਪਿਛਲੇ ਮਹੀਨੇ ਮਾਰਚ ਦੇ ਵਿੱਚ ਆਪਣੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲੇਵਾਂ ਕਰ ਲਿਆ ਸੀ। ਉਹ 6 ਸਾਲ ਬਾਅਦ ਆਪਣੀ ਵਾਪਸੀ ਕਰਕੇ ਜਿਹੜਾ ਅਕਾਲੀ ਦਲ ਚ ਆਏ ਸੀ। ਬਾਦਲ ਪਰਿਵਾਰ ਨੇ ਸੰਗਰੂਰ ਤੋਂ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ Parminder Singh Dhindsa ਨੂੰ ਟਿਕਟ ਦੇਣ ਦਾ ਮਨ ਬਣਾਇਆ ਸੀ। ਬਾਦਲ ਪਰਿਵਾਰ ਇਸ ਲਈ ਵੱਡੇ ਪੱਧਰ ਤੇ ਇੱਛੁਕ ਸੀ। ਇਸ ਦਾ ਕਾਰਨ ਇਹ ਸੀਗਾ ਕਿ ਉਹਨਾਂ ਨੇ ਵੱਲੋਂ ਜਦੋਂ ਢੀਂਡਸਾ ਪਰਿਵਾਰ ਨੂੰ ਮਨਾ ਕੇ ਲਿਆਂਦਾ ਗਿਆ ਤਾਂ ਉਸ ਸਮੇਂ ਵੱਡੇ ਵਾਅਦੇ ਕੀਤੇ ਗਏ ਸੀ, ਪਰ ਸਰਵੇ ਅਤੇ ਹਲਕਾ ਇੰਚਾਰਜਾਂ ਦੀ ਰਿਪੋਰਟ ਨੇ ਢੀਂਡਸਾ ਪਰਿਵਾਰ ਨੂੰ ਝਟਕਾ ਦੇ ਦਿੱਤਾ। ਇਸ ਸੀਟ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ। 7 ਹਲਕਾ ਇੰਚਾਰਜ ਇਕਬਾਲ ਸਿੰਘ ਝੂੰਦਾ ਦੇ ਹੱਕ ਦੇ ਵਿੱਚ ਨਿੱਤਰ ਆਏ, ਜਿਸ ਕਰਕੇ ਢੀਂਡਸਾ ਦੀ ਟਿਕਟ ਜਿਹੜੀ ਹੈ ਉਹ ਪੱਕੀ ਹੁੰਦੀ ਹੁੰਦੀ ਰਹਿ ਗਈ। ਇਹਨਾਂ ਸੱਤਾਂ ਹਲਕਾ ਇੰਚਾਰਜਾਂ ਨੇ ਕਿਹਾ ਕਿ ਝੂੰਦਾ ਅਤੇ ਉਹਨਾਂ ਦਾ ਪਰਿਵਾਰ ਅਕਾਲੀ ਦਲ ਦਾ ਜਿਹੜਾ ਪੱਕਾ ਕਹਿ ਲਈਏ ਕਿ ਸਿਆਸੀ ਪਰਿਵਾਰ ਹੈ। ਅਕਾਲੀ ਦਲ ਦੇ ਮਾੜੇ ਚੰਗੇ ਸਮੇਂ 'ਚ ਝੂੰਦਾ ਪਰਿਵਾਰ ਨੇ ਅਕਾਲੀ ਦਲ ਦਾ ਸਾਥ ਨਹੀਂ ਛੱਡਿਆ। ਸੰਕਟ ਦੇ ਸਮੇਂ ਇਹ ਪਰਿਵਾਰ ਹਮੇਸ਼ਾ ਅਕਾਲੀ ਦਲ ਨਾਲ ਡਟ ਕੇ ਖੜਦਾ ਰਿਹਾ ਹੈ। 7 ਵਿਧਾਨ ਸਭਾ ਹਲਕਾ ਇੰਚਾਰਜਾਂ ਦੇ ਦੁਆਰਾ ਦਿੱਤੇ ਗਏ ਤਰਕਾਂ ਨੂੰ ਪਾਰਟੀ ਨੇ ਪ੍ਰਤੀ ਵਫਾਦਾਰੀ ਦੇ ਮੁੱਦੇ ਨੂੰ ਜਿਹੜਾ ਜਿਸ ਪ੍ਰਕਾਰ ਉਠਾਇਆ ਗਿਆ, ਉਸ ਦੇ ਚੱਲਦਿਆਂ ਜਿਹੜਾ ਝੂੰਦਾ ਸੰਗਰੂਰ ਤੋਂ ਟਿਕਟ ਲੈਣ 'ਚ ਕਾਮਯਾਬ ਹੋ ਗਏ। ਅਸਲ 'ਚ ਇੰਟਰਨਲ ਪੋਲਿਟਿਕਸ ਸਮਝਣ ਦੀ ਲੋੜ ਹੈ। ਸੰਗਰੂਰ ਲੋਕ ਸਭਾ ਹਲਕੇ ਦੇ ਅੰਦਰ ਇੰਟਰਨਲ ਪੋਲਿਟਿਕਸ ਬੜੀ ਵਾਈਬ੍ਰੈਂਟ ਹੋਈ ਹੈ। ਇੱਕ ਸਮਾਂ ਮੈਂ ਤੁਹਾਨੂੰ ਪਹਿਲਾਂ ਸਟੋਰੀ 'ਚ ਦੱਸਿਆ ਸੀ ਕਿ ਢੀਂਡਸਾ ਅਤੇ ਝੂੰਦਾ ਪਰਿਵਾਰ ਜਿਹੜਾ ਇਕਬਾਲ ਸਿੰਘ ਝੂੰਦਾ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੀ ਸਿਆਸੀ ਉਪਜ ਕਹਿ ਸਕਦੇ ਹਾਂ ਜਾਂ ਸਿਆਸੀ ਥਾਪੜੇ ਵਾਲੇ ਆਗੂ ਸਨ। ਉਸ ਤੋਂ ਬਾਅਦ ਜਦੋਂ ਢੀਂਡਸਾ ਉਹਨਾਂ ਨੇ ਕਿਨਾਰਾ ਕੀਤਾ ਤਾਂ ਇਕਬਾਲ ਸਿੰਘ ਝੂੰਦਾ ਉਹਨਾਂ ਦੇ ਨਾਲ ਨਹੀਂ ਗਏ। ਉਹਨਾਂ ਦੀਆਂ ਨਜ਼ਦੀਕੀਆਂ ਬਰਨਾਲਾ ਪਰਿਵਾਰ, ਜਿਸ ਪਰਿਵਾਰ ਦੇ ਉਹ ਕੱਟੜ ਵਿਰੋਧੀ ਰਹੇ, ਉਸ ਦੇ ਨਾਲ ਹੋ ਗਈਆਂ। ਹੁਣ ਜਿਹੜੀ ਟਸਕ ਹੈ ਸੰਗਰੂਰ ਦੇ ਅੰਦਰ ਲਗਾਤਾਰ ਟਸਕ ਚੱਲਦੀ ਆ ਰਹੀ ਹੈ, ਉਹ ਇਹੀ ਹੈ ਕਿ ਬਰਨਾਲਾ ਪਰਿਵਾਰ ਤੇ ਜਿਹੜਾ ਇੱਕ ਢੀਂਡਸਾ ਪਰਿਵਾਰ ਦੇ ਜਾਣ ਤੋਂ ਬਾਅਦ ਜਿਹੜਾ ਗੈਪ ਬਣਿਆ ਸੀ, ਉਸ ਦੇ ਵਿੱਚ ਜਿਹੜੇ ਆਗੂ ਉੱਭਰ ਕੇ ਆਏ ਉਹਨਾਂ ਨੇ ਕਬਜ਼ਾ ਕਰ ਲਿਆ। ਚਾਹੇ ਵਿਨਰਜੀਤ ਗੋਲਡੀ ਆਏ, ਇਹ ਵੀ ਇੱਕ ਸਮੇਂ ਢੀਂਡਸਾ ਪਰਿਵਾਰ ਦੇ ਬਹੁਤ ਨਜ਼ਦੀਕ ਸੀ। ਇਸ ਤੋਂ ਇਲਾਵਾ ਹੋਰ ਆਗੂ ਜਿਹੜੇ ਆ ਉਹ ਉੱਭਰ ਕੇ ਆਏ। ਤਾਂ ਇਸ ਸਾਰੀ ਸਥਿਤੀ ਦੇ ਅੰਦਰ ਫਿਰ ਗੋਬਿੰਦ ਸਿੰਘ ਲੌਂਗੋਵਾਲ ਦੇ ਫੈਕਟਰ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ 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 ਪੈਦਾ ਹੋ ਗਈਆਂ। ਹੁਣ ਸਥਿਤੀ ਇਹ ਬਣ ਗਈ ਕਿ ਪਾਰਟੀ ਤੋਂ ਦੂਰ ਜਾਣ ਕਰਕੇ ਇੱਕ ਵਾਰ ਢੀਂਡਸਾ ਪਰਿਵਾਰ ਦਾ ਗੈਪ ਵਧਿਆ ਇਹਨਾਂ ਆਗੂਆਂ ਦੇ ਨਾਲ, ਤਾਂ ਉਹਨਾਂ ਆਗੂਆਂ ਨੇ ਹੁਣ ਇਹ ਚੀਜ਼ ਮੁੱਦਾ ਬਣਾ ਲਈ। ਜਦੋਂ ਇਹ ਚੀਜ਼ ਮੁੱਦਾ ਬਣ ਗਈ ਤਾਂ ਸੁਭਾਵਿਕ ਜਿਹੀ ਗੱਲ ਸੀ ਕਿ ਹਲਕਾ ਇੰਚਾਰਜਾਂ ਨੂੰ ਨਾਰਾਜ਼ ਨਹੀਂ ਸੀ ਕੀਤਾ ਜਾ ਸਕਦਾ ਤੇ ਇਕਬਾਲ ਸਿੰਘ ਝੂੰਦਾ ਇਸ ਸਾਰੇ ਕਾਸੇ ਦਾ ਧੁਰਾ ਬਣਾਏ ਗਏ।
ਜਿਹੜਾ ਬੜਾ ਸੋਚ ਸਮਝ ਕੇ ਸਾਰਾ ਕੁਝ ਕੀਤਾ ਗਿਆ ਕਿ ਢੀਂਡਸਾ ਪਰਿਵਾਰ ਨੂੰ ਟਿਕਟ ਕਿਸੇ ਵੀ ਹਿੱਲੇ ਨਹੀਂ ਲੈਣ ਦਿੱਤੀ ਜਾਣੀ। ਹੁਣ ਸੰਗਰੂਰ ਦੀ ਸਿਆਸਤ ਦੇ ਅੰਦਰ ਅਕਾਲੀ ਦਲ ਦੇ 2+1 3 ਧੜੇ ਬਣ ਚੁੱਕੇ ਹੈ। ਅਕਾਲੀ ਹੁਣ ਇਸ ਮਾੜੇ ਦੌਰ 'ਚ ਵੀ ਅਜਿਹੀ ਧੜੇਬੰਦੀ 'ਚ ਜੇ ਜੇਕਰ ਜਾਣਗੇ ਤਾਂ ਉਹ ਰੱਬ ਹੀ ਰਾਖਾ ਹੁੰਦਾ ਉਸ ਪਾਰਟੀ ਦਾ। ਫਿਲਹਾਲ ਸੁਖਦੇਵ ਸਿੰਘ ਢੀਂਡਸਾ ਦੀ ਟਿਕਟ ਦਾ ਜਿਹੜਾ ਸਭ ਕੱਟੇ ਜਾਣ ਦਾ ਸਭ ਤੋਂ ਵੱਡਾ ਕਾਰਨ ਹਲਕਾ ਇੰਚਾਰਜ ਨੇ। ਸੰਗਰੂਰ ਦੇ ਵਿੱਚ ਅਕਾਲੀ ਦਲ ਅੰਦਰ ਪੈਦਾ ਹੋਈ ਨਵੀਂ ਧੜੇਬੰਦੀ ਹੈ, ਜਿਸ ਕਰਕੇ ਇਹ ਟਿਕਟ ਕੱਟਿਆ ਗਿਆ, ਪਰ ਬਾਦਲ ਪਰਿਵਾਰ ਬਹੁਤ ਇੱਛੁਕ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਦੀ ਟਿਕਟ ਕਰਕੇ ਸਹੀ ਕੀਤਾ ਗਿਆ ਜਾਂ ਫਿਰ ਗਲਤ ਕੀਤਾ ਗਿਆ? ਕਿਉਂਕਿ ਲਗਾਤਾਰ ਜਿਹੜੇ ਵਿਨਰਜੀਤ ਗੋਲਡੀ ਨੇ ਇਕਬਾਲ ਸਿੰਘ ਝੁੰਦਾ ਨੂੰ ਜਿਹੜੀਆਂ ਸੋਸ਼ਲ ਮੀਡੀਆ ਤੇ ਵਧਾਈਆਂ ਦੇਤੀਆਂ, ਉਸ ਤੋਂ ਬਾਅਦ ਜਿਹੜੇ ਢੀਂਡਸਾ ਸਮਰਥਕ ਸੀ ਉਹ ਵੀ ਸੋਸ਼ਲ ਮੀਡੀਆ ਤੇ ਉੱਤਰ ਆਏ ਤਾਂ ਸੁਖਦੇਵ ਸਿੰਘ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਹੱਕ 'ਚ ਪੋਸਟਾਂ ਪਾ ਦਿੱਤੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਨੇ ਢੀਂਡਸਾ ਪਰਿਵਾਰ ਦੀ ਟਿਕਟ ਕੱਟ ਕੇ ਸਹੀ ਕੀਤਾ ਜਾਂ ਗਲਤ ਕੀਤਾ? ਕੀ ਅਕਾਲੀ ਦਲ ਨੇ ਜਿਹੜਾ ਜੇਤੂ ਘੋੜੇ ਜਾਣੀ ਕਿ ਇਕਬਾਲ ਸਿੰਘ ਝੁੰਦਾ ਤੇ ਦਾਅ ਜਿਹੜਾ ਲਾਇਆ ਉਹ ਸਹੀ ਲਾਇਆ ਜਾਂ ਗਲਤ ਲਾਇਆ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ।